ਪਰਵਿਰਤ ਰਹਿੰਦੇ ਹੋਏ ਨਿਵਰਿਤ, ਇਹ ਖਾਲਸੇ ਦਾ ਨਿਆਰਾਪਨ ਹੈ। ਪਰਵਿਰਤ ਤੋਂ ਭਾਵ ਗ੍ਰਹਿਣ ਕਰਨਾ, ਜਗਤ ਦੇ ਸਾਰੇ ਪਸਾਰੇ ਦੇ ਵਿੱਚ ਪੂਰੀ ਤਰ੍ਹਾਂ ਮਗਨ ਰਹਿਣਾ। ਨਿਵਰਿਤ ਭਾਵ ਤਿਆਗ, ਸੰਸਾਰਿਕ ਮੋਹ ਮਾਇਆ ਤੋਂ ਦੂਰ ਰਹਿਣਾ, ਸੰਸਾਰਿਕ ਵਸਤੂਆਂ ਦਾ ਤਿਆਗ ਕਰਨਾ। ਗੁਰੂ ਸਾਹਿਬ ਨੇ ਸਾਨੂੰ ਜੀਵਨ ਦੀ ਜਾਚ ਇਹ ਦੱਸਣੀ ਕੀਤੀ ਕਿ ਸਾਰੇ ਕੰਮਕਾਰ ਕਰਦੇ ਹੋਏ ਵੀ ਕੰਮਕਾਰ ਦੇ ਵਿੱਚ ਖਚਿਤ ਨਹੀਂ ਹੋਣਾ। ਅੰਜਨ ਮਾਹਿ ਨਿਰੰਜਨ ਰਹੀਐ, ਅੰਜਨ ਮਾਹਿ ਨਿਰੰਜਨ ਰਹੀਐ, ਬਹੁੜ ਨ ਭਵਜਲ ਪਾਇਆ। ਇਹ ਤਰੀਕਾ ਗੁਰੂ ਸਾਹਿਬ ਨੇ ਜੋਗੀਆਂ ਨੂੰ ਦੱਸਣਾ ਕੀਤਾ ਕਿ ਜੋਗ ਨਾ ਖਿੰਥਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੂੰਡ ਮੁੰਡਾਈਐ, ਜੋਗ ਨਾ ਸਿੰਗੀ ਵਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਇਹ ਸਟਾਈਲ ਦੱਸਿਆ ਗੁਰੂ ਸਾਹਿਬ ਨੇ ਜੀਵਨ ਦਾ ਕਿ ਇਸ ਢੰਗ ਨਾਲ ਜੀਵਨ ਜੀਣਾ ਹੈ। ਆਸਾ ਮਾਹਿ ਨਿਰਾਸ ਰਹੀਜੈ, ਭਾਵ ਆਸਾ ਦੇ ਵਿੱਚ ਵੀ ਸਿੱਖ ਨੇ ਨਿਰਾਸ਼ ਰਹਿਣਾ, ਉਹਨਾਂ ਵਿੱਚ ਖਚਤ ਨਹੀਂ ਹੋਣਾ। ਦਸਮ ਪਿਤਾ ਵੀ ਸਾਨੂੰ ਇਹ ਗੱਲ ਦ੍ਰਿੜ ਕਰਾ ਰਹੇ ਹੈ ਕਿ ਜਿਹੜੇ ਘਰ-ਬਾਰ ਹੈ, ਸਦਨ, ਸੋਹਣੇ ਮਹਿਲ, ਸੋਹਣੇ ਘਰ, ਇਹਨਾਂ ਨੂੰ ਜੰਗਲ ਹੀ ਸਮਝੋ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਭਾਵ ਮਾਇਆ ਦੇ ਵਿੱਚ ਰਹਿੰਦੇ ਹੋਏ ਮਾਇਆ ਤੋਂ ਨਿਰਲੇਪ ਰਹਿਣਾ ਹੀ ਸਿੱਖ ਦੀ ਜੀਵਨ ਜਾਚ ਹੈ। ਤੀਸਰੇ ਪਾਤਸ਼ਾਹ ਅਕਾਲ ਪੁਰਖ ਦਾ ਵੀ ਇਹੀ ਸੁਭਾਅ ਦੱਸਦੇ ਹੈ ਕਿ ਆਪ ਪਰਵਿਰਤ ਆਪੇ ਨਿਰਵਿਰਤੀ, ਆਪੇ ਅਕਥ ਕਥੀਜੈ, ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ। ਉਹ ਆਪ ਹੀ ਹੈ ਹਰ ਪਾਸੇ। ਪੰਚਮ ਪਿਤਾ ਸਾਨੂੰ ਬੜਾ ਦ੍ਰਿੜ ਕਰਾ ਰਹੇ ਇਸ ਗੱਲ ਨੂੰ ਕਿ ਕੋਈ ਆਪਣਾ ਇੰਟਰੋਡਕਸ਼ਨ ਪਰ ਜਾਂ ਪਰਿਚੈ ਭਾਵ ਅਹਿੰ ਭਾਵ ਇਸ ਢੰਗ ਨਾਲ ਪ੍ਰਗਟ ਕਰਦਾ ਹੈ ਕਿ ਉਹਦੇ ਕੋਲ ਬਹੁਤ ਧਨ ਦੌਲਤ ਹੈ, ਔਰ ਕੋਈ ਆਪਣੇ ਆਪ ਨੂੰ ਤਿਆਗੀ ਹੋਣ ਦਾ ਦਾਅਵਾ ਕਰਦਾ ਤੇ ਧਾਰਮਿਕ ਹੋਣ ਦਾ ਦਾਅਵਾ ਕਰਦਾ ਹੈ, ਤੇ ਕੋਈ ਆਪਣਾ ਪ੍ਰਗਟਾਵਾ ਯੋਗ ਦੀ ਕਿਰਿਆਵਾਂ ਰਾਹੀਂ ਆਪਣੇ ਆਪ ਨੂੰ ਸਰਵਉੱਚ ਸਥਾਪਿਤ ਜਾਂ ਸਰਵਉੱਚ ਹੋਣ ਦੀ ਗੱਲ ਕਰਦਾ ਹੈ ਔਰ ਆਪਣਾ ਇੰਟਰੋਡਕਸ਼ਨ ਇਸ ਢੰਗ ਨਾਲ ਦਿੰਦਾ ਹੈ। ਕਿਨਹੀ ਕੀਆ ਪਰਵਿਰਤ ਪਸਾਰਾ, ਕਿਨਹੀ ਕੀਆ ਪਰਵਿਰਤ ਪਸਾਰਾ, ਕਿਨਹੀ ਕੀਆ ਪੂਜਾ ਵਿਸਥਾਰਾ। ਕੋਈ ਪੂਜਾ ਦੇ ਆਧਾਰ ਤੇ ਕਹਿੰਦੇ ਸਭ ਕੁਝ ਤਿਆਗਿਆ ਹੋਇਆ ਹੈ। ਕਿਨਹੀ ਨਿਵਲ ਭੁਯੰਗਮ ਸਾਧੇ, ਮੋਹਿ ਦੀਨ ਹਰ ਹਰ ਅਰਾਧੇ। ਕਿ ਮੈਂ ਤਾਂ ਉਸ ਅਕਾਲ ਪੁਰਖ ਨੂੰ ਹੀ ਯਾਦ ਕਰਦਾ। ਸਿੱਖ ਪਰਵਿਰਤ ਰਹਿੰਦੇ ਹੋਏ ਵੀ ਨਿਰਵਿਰਤ ਹੈ, ਭਾਵ ਭੋਗੀ ਹੁੰਦਾ ਹੋਇਆ ਵੀ ਤਿਆਗੀ ਹੈ, ਕਿਉਂਕਿ ਇਹਦੇ ਵਿੱਚ ਡੁੱਬਿਆ ਹੋਇਆ ਨਹੀਂ ਹੈ। ਸਿੱਖ ਜਾਣਦਾ ਹੈ ਕੀ ਚੀਜ਼ ਗ੍ਰਹਿਣ ਕਰਨ ਵਾਲੀ ਹੈ, ਕੀ ਚੀਜ਼ ਕਰਨ ਵਾਲੀ ਹੈ ਔਰ ਕਿਹੜੀ ਚੀਜ਼ ਦਾ ਤਿਆਗ ਕਰਨ ਵਾਲਾ ਹੈ। ਗੁਰਮੁਖ ਪਰਵਿਰਤ ਨਿਰਵਿਰਤ ਪਛਾਨੈ, ਗੁਰਮੁਖ ਪਰਵਿਰਤ ਨਿਰਵਿਰਤ ਪਛਾਨੈ, ਗੁਰਮੁਖ ਤਾਰੇ ਪਾਰ ਉਤਾਰੇ, ਨਾਨਕ ਗੁਰਮੁਖ ਸ਼ਬਦ ਨਿਸਤਾਰੇ। ਗੁਰੂ ਦੀ ਸਿੱਖਿਆ ਤੇ ਚੱਲਣ ਨਾਲ ਇਹ ਗਿਆਨ ਪ੍ਰਾਪਤ ਹੋ ਜਾਂਦਾ ਹੈ ਕਿ ਕਿਹੜੀ ਕਿਹੜੀ ਚੀਜ਼ ਦਾ ਤਿਆਗ ਕਰਨਾ ਹੈ। ਪ੍ਰਿਥਮੇ ਤਿਆਗੀ ਲੋਗਾ ਰੀਤ, ਲੋਕਾਂ ਦੀ ਰੀਤ ਮੈਂ ਕਿਸੇ ਦੀ ਨਕਲ ਨਹੀਂ ਕਰਦਾ, ਉਹਨੂੰ ਤਿਆਗ ਦਿੱਤੀ ਮੈਂ। ਪ੍ਰਿਥਮੇ ਤਿਆਗੀ ਲੋਗਾ ਰੀਤ, ਤ੍ਰੈ ਗੁਣ ਤਿਆਗ ਮਾਇਆ ਦੇ, ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ। ਮੈਂ ਬਾਕੀ ਸਾਰਿਆਂ ਨੂੰ ਇੱਕ ਬਰਾਬਰ ਜਾਣਨਾ ਕਰਦਾ। ਇਹ ਮੈਨੂੰ ਗੁਰੂ ਨੇ ਜਾਚ ਦੱਸੀ ਹੈ ਔਰ ਇਹੀ ਨਿਆਰਾ ਪਹਿਨਾ ਹੈ। ਨੌਵੇਂ ਪਾਤਸ਼ਾਹ ਸਾਨੂੰ ਕੀ ਕੀ ਤਿਆਗਣ ਲਈ ਦੱਸਦੇ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਉਹ ਤਿਆਗਦਾ ਕੀ ਹੈ? ਉਹਦੇ ਕੋਲ ਕੀ ਉਹਨੇ ਤਿਆਗਣਾ ਹੈ? ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਇਹ ਸਾਨੂੰ ਸਟਾਈਲ ਦੱਸਿਆ ਜੱਗ ਤੋਂ ਕਿਵੇਂ ਨਿਰਾਸ ਰਹਿਣਾ ਹੈ ਕਿ ਆਸਾ ਮਾਹਿ ਨਿਰਾਸ ਰਹੀਜੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜਹ ਪਰਸੈ ਨਾਹਨ, ਤਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਭਾਵ ਉਸਤਤ, ਨਿੰਦਾ, ਲੋਭ, ਮੋਹ, ਹੰਕਾਰ, ਖੁਸ਼ੀ, ਸ਼ੋਕ, ਮਾਨ ਅਪਮਾਨ, ਇਹ ਸੰਕਲਪ ਵਿਕਲਪ, ਇਹ ਸਾਰੇ ਤਿਆਗਨੇ ਹੈ। ਕਾਮ ਕ੍ਰੋਧ ਦਾ ਤਿਆਗ ਕਰਨਾ ਹੈ। ਇਹਨਾਂ ਤੋਂ ਸਿੱਖ ਨੇ ਨਿਵਰਤ ਰਹਿਣਾ ਹੈ, ਇਹਨਾਂ ਨੂੰ ਛੱਡ ਦੇਣਾ ਹੈ। ਔਰ ਇਹ ਜਿਹੜੇ ਸੁੱਖ ਤੇ ਦੁੱਖ ਹੈ, ਇਸ ਅਵਸਥਾ ਦੇ ਵਿੱਚ ਇੱਕੋ ਜਿਹੇ ਲੱਗਣ ਲੱਗ ਪੈਣਗੇ ਔਰ ਫਿਰ ਕੋਈ ਵੀ ਕੀਮਤੀ ਚੀਜ਼ ਸਿੱਖ ਨੂੰ ਭਰਮਾ ਨਹੀਂ ਸਕਦੀ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਇਹ ਅਵਸਥਾ ਹੋ ਜਾਏਗੀ। ਔਰ